ਇਲਾਕੇ ਵਿੱਚ ਸਰਗਰਮ ਚੋਰਾਂ ਦੇ ਗਰੋਹ ਵੱਲੋਂ ਇੱਕ ਮੈਰਿਜ ਪੈਲਸ ਨੂੰ ਨਿਸ਼ਾਨਾ ਬਣਾਉਂਦੇ ਹੋਏ 35 ਤੋਂ 40 ਲੱਖ ਰੁਪਏ ਦਾ ਵਿੱਤੀ ਨੁਕਸਾਨ ਕੀਤਾ ਗਿਆ ਹੈ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਕੁਰਾਲੀ ਨਜ਼ਦੀਕ ਪੈਂਦੇ ਪਿੰਡ ਬੰਨ ਮਾਜਰਾ ਵਿਖੇ ਇੱਕ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ। ਉੱਥੇ ਦੋ ਨੌਜਵਾਨ ਸੂਟ ਬੂਟ ਪਾ ਕੇ ਪੁੱਜੇ, ਐਵੇਂ ਲੱਗਿਆ ਕਿ ਬਰਾਤੀ ਹੁੰਦੇ ਨੇ। ਤਾਂ ਉਹਨਾਂ ਮੌਕਾ ਦੇਖਦੇ ਹੀ ਇੱਕ ਸੋਨੇ ਦੇ ਗਹਿਣਿਆਂ ਅਤੇ ਕੈਸ਼ ਵਾਲਾ ਬੈਗ ਉਡਾ ਦਿੱਤਾ ਤੇ ਮੌਕੇ ਤੋਂ ਫਰਾਰ ਹੋਣ ਵਿੱਚ ਸਫਲ ਹੋ ਗਏ। ਸਾਰਾ ਮਾਮਲਾ ਸੀਸੀਟੀਵੀ ਵਿੱਚ ਕੈਦ ਹੋ ਚੁੱਕਿਆ ਹੈ। ਮੌਕੇ ਤੇ ਪੁਲਿਸ ਵੱਲੋਂ ਪੁੱਜ ਕੇ ਕਾਨੂੰਨੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਪਰਿਵਾਰ ਦੇ ਮੈਂਬਰ ਤੇ ਪੁਲਿਸ ਅਧਿਕਾਰੀ ਕੀ ਜਾਣਕਾਰੀ ਦੇ ਰਹੇ ਨੇ। ਕੁਰਾਲੀ ਤੋਂ ਮੈਂ ਹਰੀਸ਼ ਬਠਲਾ।
ਚੱਲ ਰਹੀ ਇੱਕ ਅੱਗੇ ਐਂਟਰੀ ਤੇ ਚੱਲ ਰਹੀ।
ਅੱਛਾ ਜੀ। ਅੱਛਾ, ਪਹਿਲਾਂ ਵੀ ਕੋਈ ਇੱਥੇ ਪਹਿਲਾਂ ਵੀ ਚੋਰੀ ਹੋਈ ਹੈ, ਕੋਈ ਤਰੀਕੇ ਦੀ ਗੱਲ ਸਾਹਮਣੇ ਆ ਰਹੀ, ਲੋਕ ਕਹਿ ਰਹੇ ਨੇ ਸਾਨੂੰ ਪਤਾ।
ਸਾਨੂੰ ਦਿਖਾ ਤਾਂ ਇੱਕ ਰਹੇ ਬਾਈ। ਕੋਈ ਨਹੀਂ, ਚਲੋ ਉਹ ਤਾਂ ਹੋਇਆ ਜੀ, ਹੁਣ ਗੱਲ ਹੋ ਰਹੀ ਹੈ ਵੀ ਵੈਸੇ ਕੋਈ ਗੱਲ ਨਹੀਂ।
ਇੰਨੇ ਤੁਹਾਡੀ ਪਾਰਕਿੰਗ ਦੇ ਵਿੱਚ ਵੀ ਕਾਫੀ ਸਿਕਿਉਰਿਟੀ ਦੇਖੀ ਹੈ ਤੇ ਇੱਥੇ ਵੀ ਸਿਕਿਉਰਿਟੀ ਨੇ, ਕਿੰਨੇ ਸਿਕਿਉਰਿਟੀ ਦੇ ਮੈਂਬਰ ਕਿੰਨੇ ਨੇ ਤੁਹਾਡੇ?
ਸਿਕਿਉਰਿਟੀ ਦੇ ਦੇਖੋ ਜੀ, ਪਾਰਕਿੰਗ ਵਾਲੇ ਮੁੰਡੇ ਹੈਗੇ ਜੀ, ਬਾਕੀ ਸਾਡੇ ਆਪਣੇ ਮੁੰਡੇ ਹੈਗੇ, ਬਾਕੀ ਚਾਰ ਬਾਊਂਸਰ ਹੈ।
ਤਾਂ ਜਿਸ ਤਰੀਕੇ ਨਾਲ ਇਹ ਕੁਤਾਹੀ ਹੋਈ ਹੈ ਇੱਕ ਤਰ੍ਹਾਂ ਦੀ ਸਮਝ ਲਓ, ਕਿਉਂਕਿ ਸੀਸੀਟੀਵੀ ਕੈਮਰੇ ਕਲੀਅਰ ਨਹੀਂ ਆ ਰਿਹਾ ਬੰਦਾ ਕਿ ਕੌਣ ਹੈ।
ਨਹੀਂ, ਅਸੀਂ ਕਰਾਂਗੇ ਜੀ, ਅਸੀਂ ਮੂਵੀ ਵਾਲਿਆਂ ਨਾਲ ਵੀ ਗੱਲ ਕਰਕੇ ਉਹਦੀ ਵੀ ਦੇਖਾਂਗੇ ਜੀ, ਉਹਦੇ 'ਚ ਕਲੈਰਿਟੀ ਆਉਂਦੀ ਤਾਂ ਅਸੀਂ ਆਪਣਾ ਕਰਾਂਗੇ, ਅਸੀਂ ਉਹਨਾਂ ਨਾਲ ਪੂਰਾ ਕੋਆਪਰੇਟ ਕਰਾਂਗੇ।
ਮੁੰਡੇ ਵਾਲੇ ਦੇ ਸਾਹਮਣੇ ਕੁੜੀਆਂ ਦੀ ਬੇਇੱਜ਼ਤੀ ਬਹੁਤ ਹੋ ਜਾਂਦੀ ਹੈ, ਕਿਸੇ ਧੀ ਬਿਨਾਂ ਗਹਿਣੇ ਤੋਂ ਜਾਵੇ ਤੇ ਬਿਨਾਂ ਸ਼ਗਨ ਤੋਂ ਜਾਵੇ ਜੀ, ਤੁਸੀਂ ਆਪੇ ਆਪਾਂ ਅੰਦਾਜ਼ਾ ਲਾ ਸਕਦੇ ਹੋ ਨਾ ਦੋਨੇ ਵਾਂ।
ਸਰ, ਸਾਡੀ ਵੀ ਸਾਡੀ ਬੇਇੱਜ਼ਤੀ। ਸਾਡੀ ਬੇਇੱਜ਼ਤੀ ਬਰਾਬਰ ਆ ਸਰ, ਦੇਖੋ ਸਾਡਾ ਵੀ ਕਿੰਨੀ ਹੁਣ ਤੁਸੀਂ ਕਰ ਰਹੇ ਹੋ, ਸਾਡੀ ਕਿੰਨੀ ਬਦਨਾਮੀ ਹੋ ਰਹੀ ਹੈ।
ਹਾਂਜੀ, ਹਾਂਜੀ।
ਅੱਗੇ ਉਹ ਅਗਲਾ ਕਹੂਗਾ ਉਰੇ ਕੋਈ ਫੰਕਸ਼ਨ ਹੀ ਨਹੀਂ ਕਰਨਾ।
ਸਾਡੀ ਭੈਣ ਦਾ ਫਿਰ ਵਿਆਹ ਜੀ 15 ਤਰੀਕ ਦਾ।
ਮੈਨੂੰ ਪਤਾ ਸਰ,
ਅੱਗੇ ਅੱਗੇ ਭਾਜੀ, ਅੱਗੇ ਵਾਸਤੇ ਸੀਸੀਟੀਵੀ ਕੈਮਰੇ ਬਦਲੇ ਜਾਣਗੇ?
ਬਿਲਕੁਲ।
ਨਵੇਂ ਲਾਏ ਜਾਣਗੇ?
ਕੱਲ੍ਹ ਨੂੰ।
ਹਾਈਟੈਕ ਜਿਹੜੇ ਕੈਮਰੇ।
ਹਾਂਜੀ, ਹਾਂਜੀ।
ਤੇ ਹੁਣ ਕੀ ਇਹਨਾਂ ਦੇ ਨਾਲ ਕੰਪਰੋਮਾਈਜ਼ ਹੋਇਆ?
ਅਸੀਂ ਪੂਰਾ ਹਜੇ ਦੇਖਦੇ ਹਾਂ, ਗੱਲ ਕਰਦੇ।
ਪੁਲਿਸ ਗੱਲਬਾਤ ਕਰ।
ਭਾਜੀ, ਤੁਹਾਡਾ ਕੀ ਨਾਮ ਹੈ?
ਮੇਰਾ ਗੁਰਦਰਸ਼ਨ ਸਿੰਘ।
ਬਿਲਕੁਲ, ਦੇਖੋ ਕਿ ਇਹ ਮੈਨੇਜਰ ਨੇ।
ਭਾਜੀ, ਕੀ ਨਾਮ ਆ ਆਪਣਾ ਜੀ?
ਮੈਂ ਸੁਰੇਸ਼ ਕੁਮਾਰ ਏਸੀ।
ਅੱਛਾ ਜੀ। ਭਾਜੀ, ਕੀ ਮੈਟਰ ਹੋਇਆ ਜੀ ਅੱਜ ਉਸ?
ਇਹ ਇੱਥੇ ਕੋਈ ਅੱਜ ਵਿਆਹ ਦਾ ਪ੍ਰੋਗਰਾਮ ਸੀਗਾ ਗ੍ਰੈਂਡ ਹੋਟਲ ਦੇ ਵਿੱਚ।
ਅੱਛਾ ਜੀ।
ਇੱਥੇ ਹੁਣੇ ਸਾਨੂੰ ਮਿਲੀ ਸੀ ਇਨਫੋਰਮੇਸ਼ਨ, ਕਿਸੇ ਨੇ ਇਤਲਾਹ ਦਿੱਤੀ ਸਾਨੂੰ ਕਿ ਕੋਈ ਅਨਨੋਨ ਬੰਦਾ ਕੋਈ ਇੱਥੇ ਵਿਆਹ ਦੇ ਵਿੱਚ ਜਿਹੜੇ ਆਏ ਸੀ ਵਿਆਹ ਵਾਲੇ, ਇਹਨਾਂ ਦੇ ਕੋਈ ਬੈਗ ਸੀਗਾ ਜਿਹਦੇ ਵਿੱਚ ਕੋਈ ਗਹਿਣੇ ਵਗੈਰਾ ਸੀਗੇ, ਵੀ ਉਹ ਕੋਈ ਅਨਨੋਨ ਬੰਦਾ ਕੋਈ ਚੱਕ ਕੇ ਲੈ ਗਿਆ, ਚੋਰੀ ਕਰਕੇ ਲੈ ਗਿਆ। ਅਸੀਂ ਆਏ ਹਾਂ, ਉਹਦੇ 'ਚ ਦੇਖ ਰਹੇ ਹਾਂ, ਕੋਈ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਅੱਗੇ ਜੋ ਪ੍ਰੋਗਰੈਸ ਹੁੰਦੀ ਹੈ।
ਇਹ ਕਿੰਨੇ ਕੁ ਦੇ ਗਹਿਣੇ ਦੱਸੇ ਜਾ ਰਹੇ ਆ ਜੀ?
ਇਹ ਹਲੇ ਉਹਨਾਂ ਤੋਂ ਪੁੱਛ ਰਹੇ ਆ, ਉਹਨਾਂ ਨੇ ਹਲੇ ਸਾਨੂੰ ਪ੍ਰੋਪਰ ਨਹੀਂ ਦੱਸਿਆ ਵੀ ਕਿੰਨੇ ਦੇ ਨੇ, ਕਿ ਜਿੰਨੇ ਦਾ ਵੀ ਹੋਏਗਾ ਉਹ ਉਹਨਾਂ ਤੋਂ ਪੁੱਛ ਕੇ ਅਸੀਂ ਕਰਾਂਗੇ।
ਭਾਈ ਕੋਈ ਪਿਛਲੇ ਹਫਤੇ ਵੀ ਇੱਥੇ ਗਹਿਣੇ ਚੋਰੀ ਹੋਏ ਸੀ?
ਨਹੀਂ, ਇਸ ਵਾਰ ਵੀ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਇੱਦਾਂ ਦੀ, ਨਾ ਸਾਡੇ ਕੋਲ ਆਈ ਕੋਈ।
ਇਹ ਕੋਈ ਸੀਸੀਟੀਵੀ ਕੈਮਰੇ 'ਚ ਕਲੂ ਮਿਲਿਆ ਹੋਵੇ?
ਸੀਸੀਟੀਵੀ ਦੇ ਮੈਂ ਚੈੱਕ ਕਰ ਰਹੇ ਹਾਂ, ਉਹਦੇ 'ਚ ਕੋਈ ਬੰਦੇ ਕੁਝ ਸ਼ੱਕੀ ਜਾਂਦੇ ਦਿਖੇ ਆ ਤੇ ਉਹਨਾਂ ਦੇ ਵੇਖਦੇ ਆ ਵੀ ਇਹ ਕੌਣ ਬੰਦੇ ਨੇ, ਵੈਰੀਫਾਈ ਕਰਕੇ ਸਾਰਾ ਉਹਦਾ ਜਿਹੜਾ ਜੋ ਵੀ ਪਤਾ ਲੱਗੇਗਾ।
ਠੀਕ ਹੈ।